ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਝੋਟੀਆਂ ਤੇ ਇੱਕ ਆ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਆ ਨਾਰਮਲ ਰੇਟ 'ਚ। ਤੇ ਵੀਡੀਓ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਹਾਂਜੀ।
ਤੇ ਨਾਮ ਦੱਸ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ ਫਿਰ।
ਫੋਨ ਨੰਬਰ 9501296185।
ਤੇ ਪਰਸੋਂ ਵਾਲੀਆਂ ਵੇਚਤੀਆਂ ਗਾਵਾਂ ਫਿਰ ਸਾਰੀਆਂ ਹੀ?
ਹਾਂਜੀ, ਵਿਕ ਗਈਆਂ ਵੀਰ ਜੀ।
ਠੀਕ ਹੈ।
ਗਾਵਾਂ ਅੱਜ ਫੇਰ ਵੀਰ ਜੀ ਦੋ ਲੈਂਦੀਆਂ ਆ।
ਅੱਛਾ।
ਹਾਂਜੀ।
ਇੱਕ ਹੀ ਪਾਉਣੀ ਅੱਜ ਨਾ, ਇੱਕ ਅਗਲੀ ਵੀਡੀਓ 'ਚ ਪਾਉਣੀ ਆ?
ਨਹੀਂ, ਉਹ ਵੀ ਪਾਉਣੀ ਜੇ।
ਅੱਛਾ, ਉਹ ਵੀ ਪਾ ਦੇਣੀ ਆ।
ਦੋਵੇਂ ਪਾ ਦੇਣੀ।
ਅੱਛਾ ਜੀ, ਹੁਣੇ ਅਜੇ ਗੱਡੀ 'ਚੋਂ ਲੱਥੀ ਆ ਅਜੇ।
ਲੱਥੀ ਆ ਵੀਰ ਜੀ ਅਜੇ।
ਇਹ ਥੋੜੀ ਕੁ ਦੇਰ ਹੀ ਹੋਈ ਆਈ ਨੂੰ।
ਹਾਂਜੀ, ਹਾਂਜੀ।
ਠੀਕ ਆ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰ ਲਈਏ।
ਇੱਧਰ ਵੇਖੋ ਵੀਰ ਜੀ।
ਅੱਛਾ।
ਵੇਖੋ।
ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਹੈ।
ਹਾਂਜੀ, ਬਸ ਤੇ ਆਹ ਵੇਖੋ।
ਤੇ ਆਹ ਦੇਖ ਸਕਦੇ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ।
ਠੰਡੀਆਂ ਵੀਰ ਜੀ ਝੋਟੀਆਂ।
ਠੀਕ ਆ।
ਹਾਂਜੀ, ਹਾਂਜੀ। ਤੇ ਵੇਖੋ ਵੀਰ ਜੀ, ਵੱਡੀ ਝੋਟੀ ਆ ਤੇ ਬੂਸ਼ੀ ਵੀਰ ਜੀ, ਆ ਵੇਖੋ।
ਅੱਛਾ, ਬੂਸ਼ੀ ਤੇ ਆ।
ਬੂਸ਼ੀ ਤੇ ਆ ਵੀਰ ਜੀ ਬੱਚਾ। ਤੁਹਾਨੂੰ ਪਤਾ ਠੰਡ ਚ ਹੁਣ ਇਹੋ ਕੰਮ ਹੋਣੇ ਆ, ਬੱਚੇ ਲੋਕ ਵੀਰ ਭਰਾਵਾਂ ਨੇ ਦੁੱਧ ਨਹੀਂ ਪਿਆਉਣਾ ਬੱਚਿਆਂ ਨੂੰ।
ਹਾਂਜੀ, ਤੇ ਹੁਣ ਮੌਸਮ ਵੀ ਠੰਡਾ ਵਾ, ਕੋਈ ਠੰਡ ਨਾ ਤੇ
ਤੇ ਬੱਚੇ ਬੁੜਕਦੇ ਜਾਣੇ ਆ। ਮੌਸਮ ਠੰਡਾ, ਤੁਹਾਨੂੰ ਪਤਾ ਨਹੀਂ, ਇਹ ਦੁੱਧ ਨਹੀਂ ਛੱਡਦੇ ਭੈਣ ਭਰਾ, ਵੀਰ ਭਰਾ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ।
ਠੀਕ ਹੈ, ਤੇ
ਆ ਭਾਵੇਂ ਵੀਰ ਜੀ ਠੰਡ 'ਚ ਧੁੰਦ ਦੇ ਵਿੱਚ ਟੰਗ ਛੱਡੋ ਕਿੱਲੀ ਤੇ।
ਅੱਛਾ।
ਹਾਂਜੀ।
ਇਹਨੇ ਨਹੀਂ ਬਿਮਾਰ ਹੋਣਾ।
ਮੈਂ ਨਾ ਇਹਨੂੰ ਠੰਡ ਨਹੀਂ ਲੱਗਣੀ ਤੇ।
ਅੱਛਾ।
ਹੁਣ ਭਾਵੇਂ ਜੰਜ ਮਰਜ਼ੀ ਕੋਈ। ਤੇ ਮੱਝ ਇੱਧਰ ਵੇਖੋ ਫੇਰ, ਹਾਂਜੀ।
ਅੱਛਾ।
ਵੇਖੋ।
ਠੀਕ ਹੈ।
ਇੱਕ ਵਾਰੀ ਵੇਖੋ ਵੀਰ ਜੀ, ਬਸ। ਧਾਰਾਂ ਦੇਈ ਜਾਓ ਬਹਿ ਕੇ ਥੱਲੇ।
ਬੂਸ਼ੀ ਗਾੜੀ ਕਰਨੀ ਆ ਤੇ ਧਾਰ ਦੇਣੀ ਆ ਤੇ ਇਹਨੇ ਪਸਮ ਪੈਣਾ। ਤੇ ਆ ਹਵਾਨਾ ਇਹਦਾ ਦੇਖ ਦੂਰ ਥਣ ਆ, ਵਿਰਲਾ ਵਿਰਲਾ ਥਣ।
ਕੱਲਾ ਕੱਲਾ ਵੀਰ ਜੀ ਥਣ ਗੁੱਟ ਗੁੱਟ ਤੇ ਲੱਗਾ ਕੱਟੀ।
ਸੂਆ ਕਿੰਨਵਾਂ ਜੇ?
ਸੂਆ ਵੀਰ ਜੀ ਐਤਕੀਂ ਪਹਿਲਾ ਸੂਆ ਸੂਈ ਜੇ।
ਪਹਿਲਾ ਸੂਆ।
ਤੇ ਚਾਰ ਦੰਦ ਮੂੰਹੋਂ ਜੇ ਵੀਰ ਜੀ।
ਮੂੰਹ ਚਾਰ ਦੰਦ ਤੇ ਛੋਟੇ ਸਿੰਗ ਦੀ ਝੋਟੀ ਆ ਜਿਹੜੀ।
ਮੈਂ ਨਾ ਮਾਲਵੇ ਦੀ ਵੀਰ ਜੀ ਕੱਟੀ, ਵੱਡੀ ਪਲੀ ਜੁੜੀ ਕੱਟੀ ਆ।
ਆਹ ਦੇਖ ਸਕਦੇ।
ਥਣ ਵੇਖੋ ਵੀਰ ਜੀ, ਕੱਲਾ ਕੱਲਾ ਥਣ ਗੈਪ ਤੇ ਲੱਗਾ।
ਤੇ ਖੋਲੋ ਫਿਰ, ਤੋਰੀਏ ਇਹਨੂੰ।
ਇੱਧਰ ਵੇਖੋ ਵੀਰ ਜੀ, ਆਹ ਬੂਸ਼ੀ ਆ ਨਾ।
ਅੱਛਾ।
ਵੇਖਿਓ।
ਬੂਸ਼ੀ ਦੇ ਮਗਰ ਹੀ ਹੁੰਦੀ ਆ ਜ਼ਿਆਦਾ।
ਵੇਖੋ ਵੀਰ ਜੀ, ਰੱਸਾ ਭਾਵੇਂ ਇੰਜ ਹੀ ਸੁੱਟ ਦੋ।
ਠੀਕ ਆ।
ਆ ਵੇਖੀ ਜਾਇਓ ਹੁਣ, ਜਲਵੇ ਵੇਖੀ ਜਾਇਓ ਇਹਦੇ।
ਠੀਕ ਆ।
ਆ ਵੇਖੋ ਵੀਰ ਜੀ।
ਜਿੱਧਰ ਨੂੰ ਬੂਸ਼ੀ ਜਾਊਗੀ, ਉਧਰ ਨੂੰ ਹੀ ਇਹ ਵੀ ਜਾਂਦੀ ਹੈ।
ਲੈ ਨੂੰ ਮਰਜ਼ੀ ਨੂੰ ਲਈ ਫਿਰੋ।
ਠੀਕ ਹੈ।
ਜੀ, ਆ ਪਾਣੀ ਪੀਣਾ ਨਾ।
ਚਲੋ ਇੱਕ ਵਾਰੀ ਤੋਰ ਦੋ, ਸਹੀ ਤਰ੍ਹਾਂ ਤੋਰ ਦੋ ਇਹਨੂੰ ਹੁਣ।
ਬਾਕੀ ਵੀਰ ਜੀ ਵੱਡੀ ਝੋਟੀ ਆ, ਕੱਦ ਕਾਠ ਚ ਪੂਰੀ ਆ।
ਬਾਕੀ ਕੱਦ ਕਾਠ ਦੀ ਚੰਗੀ ਆ।
ਹਾਂਜੀ ਹਾਂਜੀ, ਤੇ ਵੱਡੀ ਵੀਰ ਜੀ ਪਲੀ ਜੁੜੀ ਆ। ਐਰ ਕੀ ਤੇ ਚਲੋ ਬੱਚਾ ਮਰ ਗਿਆ, ਚਲੋ ਦੇ ਆਪਾਂ ਹੁਣ ਜਾਇਜ਼ ਹੀ ਦੇਣੀ ਆ ਝੋਟੀ।
ਹਾਂਜੀ ਹਾਂਜੀ,
ਬਾਕੀ ਕੱਦ ਕਾਠ ਵੇਖੋ, ਬਾਕੀ ਗੱਲ ਹੁੰਦੀ ਸੀਲੀਆਂ ਦੀ, ਭਾਵੇਂ ਇੱਥੇ ਥੱਲੇ ਬਹਿ ਜਾਓ, ਐਡੀ ਠੰਡੀ, ਭਾਵੇਂ ਗਲੀ 'ਚ ਬਹਿ ਜਾਓ।
ਠੀਕ ਆ,
ਆਹ ਵੇਖੋ, ਭਾਵੇਂ ਇੱਥੇ ਬਹਿ ਜਾਓ, ਕੋਈ ਗੱਲ ਹੀ ਨਹੀਂ। ਤੇ ਡਰਦੀ ਥੋੜੀ ਤੁਹਾਡੇ ਕੋਲ ਕੈਮਰੇ ਦੇ।
ਚਲੋ ਲੈ ਜਾਓ ਫਿਰ, ਲੈ ਜਾਓ। ਕਈ ਵਾਰੀ ਡਰ ਜਾਂਦਾ ਵਾ ਪਸ਼ੂ, ਉਤਰ ਇਹ ਆ ਵੀ ਹੈ ਠੰਡੀ ਸੀਲ ਆ।
ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ, ਬੱਚੇ ਦੇ ਮਗਰ ਜਾਂਦੀ,
ਹੌਲੀ ਹੌਲੀ ਤੋਰ ਦੋ ਵੀਰ ਜੀ।
ਬੱਚੇ ਦੇ ਮਗਰ ਭੱਜਣਾ ਹੀ ਇਹਨੇ।
ਬੂਸ਼ੀ ਦੇ ਨਾਲ ਥੋੜੀ ਚਾਲ ਤੇਜ਼ ਹੋ ਜਾਂਦੀ ਹੈ ਇਹਦੀ।
ਬੂਸ਼ੀ ਦਾ ਵੀਰ ਜੀ ਬੜਾ ਕਰਦੀ ਆ। ਆਹ ਵੇਖੋ ਵੀਰ ਜੀ,
ਆਹ ਦੇਖ ਸਕਦੇ ਬਾਕੀ ਹਵਾਨਾ ਇਹਦਾ। ਤੇ ਹੁਣ ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ ਵੀਰ ਜੀ ਪੱਕਾ ਜਿਹੜਾ ਇਹਦੇ ਥੱਲੇ 8 ਕਿਲੋ ਹੋਊਗਾ, ਵਿਖਾਵੇ ਵਾਲਾ 7 ਕਿਲੋ ਵੀਰ ਜੀ ਕਰਕੇ ਦਾਂਗੇ।
ਅੱਛਾ, ਤੇ ਮੁੱਲ ਇਹਦਾ
ਹਾਂਜੀ ਹਾਂਜੀ, ਮੁੱਲ ਇਹਦਾ ਵੀਰ ਜੀ ਹੁਣ ਤੇ ਜਾਇਜ਼ ਕਰ ਦਈਏ।
ਕਿੰਨਾ ਕੁ?
ਜੇ ਤੇ ਬੱਚਾ ਹੁੰਦਾ ਫਿਰ 95,000 ਦੀ ਕੱਟੀ ਵੇਚ ਛੜੀ ਦੀ ਸੀ।
ਹਾਂਜੀ, ਕੱਦ ਕਾਠ ਤੇ ਪੂਰਾ ਆ।
ਤੇ ਕੱਦ ਵੇਖ ਲਓ ਹੁਣੇ ਹੀ ਕਿੱਡਾ ਪੂਰੀ ਪਲੀ ਜੁੜੀ ਆ ਵੀਰ ਜੀ। ਹੁਣ ਵੀਰ ਜੀ ਪੂਰੇ 65,000 ਦੀ ਕੱਟੀ ਦੇ ਦਾਂਗੇ, ਦੇ ਦਾਂਗੇ ਵੀਰ ਜੀ।
65,000 ਦੀ। ਬਾਕੀ ਮੌਕੇ ਤੇ ਛੋਟ ਛਾਟ ਹੋ ਜੂਗੀ।
ਛੋਟ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ।
ਤੇ ਹੁਣ ਆਹ ਝੋਟੀ ਗੱਭਣ ਜੇ, ਇਹਦਾ ਸੂਆ ਪਹਿਲਾਂ ਹੀ?
ਗੱਬਣ ਵੀਰ ਜੀ ਤਿਆਰ, ਇਹਦਾ ਪਹਿਲਾ ਹੀ, ਤੇ ਠੰਡੀ ਧੀਰੀ ਇਹ ਵੀ।
ਠੀਕ ਆ। ਅੱਛਾ,
ਹਾਂ ਚਲੋ,
ਤਰ੍ਹਾਂ ਥੋੜਾ ਇਹ ਵੀ ਡਰਦੀ ਡਰਦੀ ਜੀ ਆ,
ਤੁਹਾਡੇ ਕੋਲ ਡਰ ਜਾਂਦੇ ਨਾ ਪਸ਼ੂ। ਆਹ ਵੇਖੋ, ਇਹਦੇ ਥੱਲੇ ਵੀ ਹਾਂਜੀ ਬਹਿ ਜਾਓ। ਆਹ ਵੇਖੋ ਵੀਰ ਜੀ, ਐਡੀ ਠੰਡੀ ਆ ਵੀ। ਆਹ ਵੇਖ ਲਓ, ਗੱਬਣ ਆ ਜੇ ਝੋਟੀ, ਪਹਿਲਾ ਸੂਣਾ ਵੀਰ ਜੀ।
ਅਜੇ ਗੱਭਣ ਆ, ਸੂਆ ਇਹਨੇ ਪਹਿਲਾਂ ਸੂਣਾ ਹੈ।
ਇਹ ਵੀ ਵੀਰ ਜੀ ਛਿੱਗੀ ਵਾਲੇ ਤੋੜ ਤੇ ਦੰਦ ਨੇ ਵੀ, ਤੇ ਜੈਡ ਬਲੈਕ ਵੀਰ ਜੀ, ਇੱਕ ਵੀ ਪੂਛ ਤੇ ਕੋਈ ਵਾਲ ਚਿੱਟਾ ਕੱਢ ਦੇ ਤੇ ਝੋਟੀ ਫ੍ਰੀ ਦੇ ਦਾਂਗੇ।
ਤੇ ਆ ਥੱਲਿਆਂ ਵੀ ਚੰਗੀ ਭਰਨ ਦੀ। ਅੱਛਾ, ਠੀਕ ਆ। ਅੱਛਾ, ਤੇ ਕਿੰਨੇ ਕ ਦੁੱਧ ਵਾਲੀ ਜੇ?
ਹਾਂਜੀ, ਤੇ ਵੇਖੋ ਵੀਰ ਜੀ, ਥੱਲਾ ਵੇਖੋ, ਮੈਂ ਨਾ ਵੇਖੋ ਹਜੇ ਤੱਕ ਢਿੱਲਾਂ ਤੁਰੀਆਂ ਫਿਰਦੀਆਂ ਐਵੇਂ ਹੀ ਤੇ ਹਜੇ ਕੋਈ ਪੁੜਾ ਨਹੀਂ ਜੇ ਸੁੱਟਿਆ।
ਅਜੇ ਭਰਨੀ ਆ ਪੂਰੀ ਹਨਾ। ਤੇ ਇਹ ਕਿੰਨਾ ਕੱਢ ਜੂ ਦੁੱਧ ਪਹਿਲੇ ਸੂਏ?
ਦੁੱਧ ਵੀਰ ਜੀ ਕੱਢੀ ਜਾਊਗੀ 12-13 ਕਿਲੋ ਤੋਂ ਘੱਟ ਕੀ ਚਵਾਊਗੀ ਦੁੱਧ ਤੇ ਵੀਰ ਜੀ ਸੇਵਾ ਦਾ ਜੀ।
ਤੋਰੋ ਹਾਂ ਫਿਰ ਇੱਕ ਦੀ। ਬਾਕੀ ਥਣ ਵੀ ਹੁਣ ਤੋਂ ਹੀ ਹੱਥ 'ਚ ਆਉਣ ਵਾਲੇ ਆ, ਚੰਗੇ ਗੈਪ ਤੇ ਥਣ ਆ। ਤੇ ਛੋਟੇ ਸਿੰਗ ਦੀ ਝੋਟੀ ਆ,
ਤੇ ਸਿੰਗੀ ਵੇਖੋ ਵੀਰ ਜੀ, ਸਿੰਗੀ ਵੇਖੋ ਵੀਰ ਜੀ, ਸਿੰਗੀ ਦਾ ਜਮਾਂ ਨਾਲ ਲੱਗੀ ਬੰਦ ਸਿੰਗ ਆ ਤੇ
ਫੱਬਦੀ ਆ ਝੋਟੀ ਪੂਰੀ।
ਬਾਕੀ ਵੀਰ ਜੀ ਫੇਸ ਫੂਸ ਦੀ ਬਿਊਟੀ ਬਹੁਤ ਵਧੀਆ। ਆ ਵੇਖੋ ਫੱਬ ਦੀ ਝੋਟੀ ਜੈਡ ਬਲੈਕ ਆ ਵੀਰ ਜੀ, ਵੇਖੋ ਝੋਟੀ।
ਬਾਕੀ ਫੱਬਦੀ ਆ ਝੋਟੀ ਜਿੰਨੀ ਵੀ ਆ। ਇਹ ਆ ਵੀ ਚਲੋ ਥੋੜਾ ਡਰਦੀ ਡਰਦੀ ਜੀ ਆ ਸਾਡੇ ਤੋਂ, ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਆ।
ਡਰਨੋਂ ਤੇ ਵੀਰ ਜੀ ਨੂੰ ਹਟਾ ਦਾਂਗੇ, ਇਹ ਪ੍ਰੇਮ ਸਿੰਘ ਦੇ ਅੱਡੇ ਤੇ ਆਣਾ, ਡਰ ਤੇ ਦਾ ਲਾ ਦਾਂਗੇ।
ਠੀਕ ਆ।
ਤੇ ਠੰਡੀ ਵੀਰ ਜੀ ਬੜੀ ਆ, ਉਦਾਂ ਡਰਦੀ ਆ। ਵੇਖ ਲਓ ਗੱਬਣ ਥੱਲੇ ਬਹਿ ਗਏ ਨੇ ਤੇ ਗੱਬਣ ਮੱਝ ਬਹਿਣ ਨਹੀਂ ਦਿੰਦੀ ਥੱਲੇ।
ਅੱਜ ਇਹਨੂੰ ਤੇਲ ਦੀ ਜਗ੍ਹਾ ਪੈਟਰੋਲ ਤੇ ਨਹੀਂ ਮਲਦਾ ਕਿਤੇ, ਉੱਡਦੀ ਬੜਾ ਆ।
ਨਾ ਨਾ, ਤੇਲ ਹੀ ਮਲਿਆ ਜੇ।
ਅੱਛਾ, ਮੈਂ ਕਿਹਾ ਘਰੇ ਪੈਟਰੋਲ ਨਾ ਲਾਤਾ ਹੋਵੇ ਜਿਹੜੇ ਹਿਸਾਬ ਨਾਲ ਪਏ।
ਹਾਂਜੀ ਹਾਂਜੀ। ਨਾ ਨਾ, ਬਾਕੀ ਜਿਹੜਾ ਵੀਰ ਇੱਥੇ ਆਊਗਾ ਨਾ, ਉਹਨੇ ਆਪੇ ਵੇਖ ਲੈਣਾ ਠੰਡੀ ਆ। ਉਹ ਵੇਖੋ ਵੀਰ ਜੀ, ਜਿਹੜਾ ਮਰਜ਼ੀ ਬਈ ਜਾਵੇ।
ਉਤਰ ਹੈਗੀ ਠੰਡੀ ਧੀਰੀ ਆ, ਬਸ
ਹਾਂਜੀ ਹਾਂਜੀ,
ਉਹਦਾ ਡਰ
ਇਹ ਆ ਵੀ
ਤੁਹਾਡੇ ਕੋਲ ਡਰ ਜਾਂਦਾ ਨਾ ਫਿਰ ਕੁਛ
ਗਈ ਆ।
ਥੋੜਾ ਜਿਹਾ ਡਰਦੀ ਸਾਡੇ ਤੋਂ, ਧਿਆਨ ਇਹਦਾ ਸਾਡੇ ਵੱਲ ਹੀ ਆ ਉਦੋਂ ਦਾ।
ਹਾਂਜੀ ਹਾਂਜੀ, ਕੈਮਰੇ ਤੋਂ ਡਰ ਜਾਂਦਾ।
ਕਈ ਵਾਰੀ ਪਸ਼ੂ ਨੂੰ ਡਾਕਟਰ ਦਾ ਭੁਲੇਖਾ ਵੀ ਪੈ ਜਾਂਦਾ ਆ, ਕਈ ਵਾਰੀ ਝੋਟੀਆਂ ਬਾਹਰ ਕੱਢੀਆਂ ਨਹੀਂ ਹੁੰਦੀਆਂ ਪਹਿਲਾਂ ਨਾ ਝੋਟੀਆਂ ਜਦੋਂ ਦੀ।
ਦੇਖੋ ਬੱਚਾ ਮਾਂ ਨੇ ਕਿਤੇ ਹੀਰਾ ਜੰਮ ਛੜਿਆ, ਹੀਰਾ ਬੱਚਾ ਜੰਮ ਛੜਿਆ। ਵੇਖੋ ਤੁਸੀਂ
ਬਾਕੀ ਫੱਬਦੀ ਆ ਝੋਟੀ, ਉਤਰਾ ਘਰੇ ਵੱਜੀ ਵੀ ਸੋਹਣੀ ਲੱਗੂਗੀ।
ਬਿਲਕੁਲ ਵੀਰ ਜੀ, ਨਿੱਕੇ ਸਿੰਗ ਦੀ ਕੱਟੀ ਆ।
ਠੀਕ ਆ।
ਤੇ ਆਪਾਂ ਉਧਰ ਕੱਟੀਆਂ ਪਾਈਆਂ, ਵੀਰ ਹੁਣੀ ਆਂਦੇ ਸੀ ਵੀ ਉਹੋ ਜਿਹੀਆਂ ਕੱਟੀਆਂ ਲਿਆ ਕੇ ਦਿਓ।
ਅੱਛਾ,
ਕੱਟੀਆਂ ਲਿਆਤੀਆਂ ਜੇ, ਪਰ ਮੁੱਲ ਵੀ ਉਹਨਾਂ ਨੂੰ ਨਿੱਕੇ ਨਿੱਕੇ ਕਰ ਦੇਣੇ ਆ।
ਇਹਦਾ ਕਿੰਨਾ ਕਰਨਾ ਮੁੱਲ ਫਿਰ?
ਇਹ ਵੀਰ ਜੀ ਮੁੱਲ ਜਿੰਨਾ ਮਰਜ਼ੀ 80 ਕਰਾ ਲਓ, 85 ਕਰਾ ਲਓ, ਹਾਂ ਨਾ ਜਿਹੜੀ ਦੇਣੀ ਆ ਨਾ ਪੂਰੇ 78,000 ਦੀ ਦੇ ਦਾਂਗੇ।
ਹਾਂਜੀ, 78,000 ਦੀ।
78,000 ਦੀ ਵੀਰ ਜੀ ਕੱਟੀ ਦੇ ਦਾਂਗੇ। ਬਾਕੀ ਕੱਟੀ ਦੀਆਂ ਸ਼ਕੀਨੀਆਂ ਵੀਰ ਜੀ ਵੇਖੋ, ਮੈਂ ਨਾ ਜਿੱਦਣ
ਛੋਟ ਛਾਟ ਮੌਕੇ ਤੇ ਕਰ ਦੋਗੇ?
ਵੀਰ ਜੀ,
ਵੀਰ ਜੀ ਕੱਟੀ ਬਣੂਗੀ ਨਾ,
ਅੱਛਾ,
ਛੋਟ ਕਰਾ ਹੀ ਲਓ ਹੋਣੀ। ਇਹ ਮੁੰਡਾ 78 ਕਹਿੰਦਾ, 76,000 ਦੀ ਦਾਂਗੇ, ਛੋਟ ਹੀ ਕਰਾਂਗੇ।
ਪੂਰੇ 75 ਦੀ ਕਰ ਦੋਗੇ ਫਿਰ?
ਹੋ ਗਈ ਜੀ,
ਠੀਕ ਹੈ,
ਪੂਰੇ ਵੀਰ ਜੀ 75,000 ਦੀ ਕੱਟੀ ਦੇ ਦਾਂਗੇ।
ਹੋ ਗਈ, ਹੋ ਗਈ।
ਪਰ ਵੀਰ ਜੀ
75 ਦੀ ਜਾਨ ਤੋਂ ਪੂਰੇ।
ਪਰ ਮਿਲਣੀ ਨਹੀਂ ਜੇ
ਮਾਰਕੀਟ 'ਚ ਨਹੀਂ ਜੇ ਵੀਰ ਜੀ ਮਿਲਣੀ ਇਹੋ ਜਿਹੀ ਸ਼ਕੀਨ ਕੱਟੀ।
ਅੱਛਾ,
ਹਾਲੇ ਤੇ ਮਿਲਣੀ ਨਹੀਂ ਜੇ, ਇਹ ਮਿਲਣੀ ਜੇ ਪ੍ਰੇਮ ਸਿੰਘ ਦੀ ਹੱਟੀ ਤੋਂ।
ਠੀਕ ਆ।
ਹਾਂਜੀ ਹਾਂਜੀ
ਤੇ ਪ੍ਰਿੰਸ ਡੇਅਰੀ ਫਾਰਮ ਤੋਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਆ ਸੂਈ ਸਵਾਈ ਜੇ।
ਤੇ ਆਹ ਵੇਖ ਲਓ ਵੀਰ ਜੀ, ਇੱਧਰ ਦੇਖੋ, ਇਹਨੂੰ ਇਹਦੇ ਥੱਲੇ ਵੀ ਅੱਜ ਹੀ ਬਾਜੋ ਭਾਵੇਂ।
ਅੱਛਾ,
ਆਹ ਵੇਖੋ,
ਹਟ,
ਅੱਜ ਸਾਰੀਆਂ ਇਸ ਤਰ੍ਹਾਂ ਹੀ ਲੈਣਤੀਆਂ ਜੇ।
ਮੈਂ ਨਾ ਇਹ ਤੇ ਆਟੋਮੈਟਿਕ ਹੀ ਹੋ ਜਾਂਦੀਆਂ ਠੰਡੀਆਂ ਆ ਕੇ ਤਾਂ।
ਇਹ ਤਾਂ
ਅੱਛਾ,
ਹਾਂਜੀ,
ਹੀਰੇ ਦੇ ਤੇ ਹੀਰੇ ਬਾਬੇ ਨੇ ਹੀਰੇ ਦੇ ਤੇ ਹੀਰੇ।
ਤੇ ਇਹਦੇ ਮਗਰ ਕੱਟਾ ਜੇ?
ਇਹਦੇ ਮਗਰ ਕੱਟਾ ਜੇ ਵੀਰ ਜੀ, ਚੰਗਾ ਖੁੱਲਾ ਛੱਡਿਆ ਵੀਰ ਜੀ।
ਕੱਟੇ ਨੇ ਦੁੱਧ ਵੀ ਕਿਸੇ ਨੇ ਚੰਗਾ ਛੱਡਿਆ ਵਾ। ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਕੋਲ ਪੱਕਾ 7 ਕਿਲੋ ਹੋਊਗਾ, ਸੂਆ ਪਹਿਲਾ ਵੀਰ ਜੀ, ਲਿਆਈ ਦਾ ਮਾਲ ਵੀਰ ਜੀ ਪਹਿਲਣ ਆ।
ਤੇ ਸੂਆ ਪਹਿਲਾਂ ਹੀ? ਤੋਰੋ ਫਿਰ ਇਹਨੂੰ।
ਇਹ ਤੇ ਜਿਹੜੇ ਵੀਰ ਭਰਾ ਦੀ ਡਿਮਾਂਡ ਆ ਵੀ 60 ਅੰਦਰ ਲੈਣੀ ਹੈ ਝੋਟੀ, ਪੂਰੇ 60 ਅੰਦਰ ਹੀ ਦੇਣੀ ਆਪਾਂ।
ਅੱਛਾ, ਚਲੋ ਫਿਰ ਦੱਸ ਦੇ ਮੁੱਲ ਹੁਣੇ।
ਵੀਰਾਂ ਦੀ ਨਾ ਡਿਮਾਂਡ ਆਉਂਦੀ ਸੀ 60 ਅੰਦਰ ਕੱਟੀ ਦਓ ਕੋਈ ਚੰਗੀ।
ਪਹਿਲਣ ਝੋਟੀ
ਹਾਂ,
ਥੋੜਾ ਡਰਦੀਆਂ ਡਰਦੀਆਂ, ਪਹਿਲਾਂ ਨਾ ਝੋਟੀਆਂ ਅਕਸਰ ਡਰ ਜਾਂਦੀਆਂ ਬਾਹਰਲੇ ਬੰਦਿਆਂ ਤੋਂ, ਬਾਹਰ ਘੱਟ ਕੱਢੀਆਂ ਹੁੰਦੀਆਂ ਵਾ, ਤੇ ਜਦੋਂ ਪਹਿਲੀ ਵਾਰੀ ਬਾਹਰ ਨਿਕਲਦੀਆਂ ਤੇ ਫਿਰ।
ਘਰੋਂ ਨਹੀਂ ਨਾ ਵੀਰ ਜੀ ਬਾਹਰ ਨਿਕਲੀਆਂ ਹੁੰਦੀਆਂ। ਆਹ ਵੇਖੋ ਵੀਰ ਜੀ, ਨਿੱਕਾ ਨਿੱਕਾ ਸਿੰਗ ਲੱਗਾ ਕੱਟੀ ਨੂੰ।
ਬਾਕੀ ਕੱਦ ਕਾਠ ਚੰਗਾ ਹੋਵੇ ਤਾਂ ਫੱਬਦੀ ਆ ਝੋਟੀ ਇਹ ਵੀ।
ਸੱਜਰ ਵੀਰ ਜੀ ਸੂਈ ਆ, ਜਦੋਂ ਕੋਈ ਵੀਰ ਭਰਾ ਨੇ ਜਾ ਕੇ ਸੇਵਾ ਕੀਤੀ ਦੁੱਧ ਇਹਨੇ ਚੰਗਾ ਕਰ ਦੇਣਾ।
ਬਾਕੀ ਫਿਕਸ ਜੇ ਹਵਾਨੇ ਦੀ ਆ। ਥਣ ਵੀ ਚੰਗਾ ਇਹਦੇ ਕੋਲ, ਹੱਥ 'ਚ ਆਉਣ ਵਾਲਾ ਥਣ ਹੈਗਾ ਪ੍ਰੋਪਰ।
ਵੇਖੋ ਵੀਰ ਜੀ, ਹੁਣ ਵਿਖਾਇਓ ਮੜਾਇਆ ਲਾਗੇ ਤੋਂ, ਵੇਖੋ ਲੇਵਾ ਵੇਖੋ।
ਆਹ ਦੇਖ ਸਕਦੇ ਹਵਾਨਾ ਇਹਦਾ। 7 ਕਿਲੋ ਹੈਗਾ ਪੱਕਾ ਦੁੱਧ ਫਿਰ ਇਹਦੇ ਕੋਲ।
ਮੈਂ ਨਾ 7 ਕਿਲੋ ਵੀਰ ਜੀ 8 ਹੋਊਗਾ, 7 ਕਰਕੇ ਦਾਂਗੇ, ਪਾਈਆ ਖੰਡ 7 ਤੋਂ ਘੱਟ ਹੋ ਜੇ ਮੈਂ ਕਹਿ ਨਹੀਂ ਸਕਦਾ, ਬਾਕੀ ਹੋਊਗਾ 7 ਹੀ।
ਅੱਛਾ, ਅਗਲੇ ਥਣ ਵੀ ਇਹਦੇ ਦੇਖ ਸਕਦੇ ਜੇ, ਥਣ ਵੀ ਹੱਥ 'ਚ ਆਉਣ ਵਾਲੇ ਆ।
ਥਾਣ ਬਹੁਤ ਲੰਮਾ ਵੀਰ ਜੀ ਤੇ ਠੰਡੀਆਂ ਬੜੀਆਂ ਵੀਰ ਜੀ।
ਇਹਦਾ ਮੁੱਲ ਫਿਰ?
ਕਿਸੇ ਦੇ ਵੀਰ ਜੀ ਘਰ ਜਾ ਕੇ ਵੀ ਚੋਣ ਲੱਗਿਆ, ਉਹ ਵੀ ਕੱਟੀ ਸੂਈਆਂ ਜਿਹੜੀਆਂ ਹਿੱਲਣ, ਇਹ ਆਪਣੀ ਵੀਰ ਜੀ ਜ਼ਿੰਮੇਵਾਰੀ ਆ ਪੂਰੀ।
ਠੀਕ ਆ।
ਹਾਂਜੀ।
ਤੇ ਦੱਸੀਏ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਇਹ 57,000 ਦੀ ਦੇ ਦਈਏ।
ਕਰ ਦਈਏ ਵਿੱਚੋਂ ਛੋਟ ਛਾਟ।
ਪੂਰੇ ਵੀਰ ਜੀ ਹਾਂ ਨਾ ਜਿਹੜੀ ਦੇਣੀ 56,000 ਦੀ ਕੱਟੀ ਦੇ ਦਾਂਗੇ, ਪਰ ਵੀਰ ਜੀ ਆਊਗੀ ਨਹੀਂ।
ਕਰੀਏ ਪ੍ਰੇਮ ਸਿੰਘ ਜੀ, ਅਜੇ ਤੁਸੀਂ ਵੇਖਦੇ ਜੇ ਪ੍ਰਿੰਸ ਭਾਜੀ ਵੱਲ ਹੈਗੀ ਕਸਰ ਅਜੇ।
ਨਹੀਂ ਵੀਰ ਜੀ, ਦੇ ਦਾਂਗੇ 55,000 ਦੀ ਦੇ ਦਾਂਗੇ ਕੱਟੀ, ਪਰ ਮਿਲਣੀ ਨਹੀਂ ਜੇ।
ਅੱਛਾ ਅੱਛਾ,
ਇਹ ਮੈਂ ਤੁਹਾਨੂੰ ਵੱਧ ਨਾ ਕਹਿੰਦਾ, ਮਿਲਣੀ ਨਹੀਂ ਜੇ ਇੰਨੇ ਦੁੱਧ ਵਾਲੀ।
55,000 ਦੀ।
ਹਾਂਜੀ ਹਾਂਜੀ, ਅਸੀਂ ਵੀ ਸਾਰੀ ਦਿਹਾੜੀ ਬਾਹਰ ਅੱਡਿਆਂ ਤੇ ਰਹਿੰਦੇ
ਠੀਕ ਹੈ ਜੀ।
ਬਾਕੀ ਵੀਰ ਜੀ ਠੰਡੀ ਆ, ਇਹਦੇ ਥੱਲੇ ਜਿੰਜ ਮਰਜੀ ਬਈ ਜੋ ਆ ਵੇਖੋ, ਫੇਰ ਜਿੰਜ ਮਰਜੀ
ਹਾਂ।
ਇਹ ਵੀ ਠੰਡੀ ਧੀਰੀ ਹੈ, ਠੰਡੀਆਂ ਧੀਰੀਆਂ ਵਾ।
ਬਹਿ ਜਾਓ। ਮੈਂ ਨਾ ਪਰਵਾਹ ਨਹੀਂ ਲਾਗੇ, ਭਾਵੇਂ ਕੋਈ ਢੋਲ ਵਜਾਈ ਜਾਵੇ।
ਉਤਰਾ ਇਹ ਆ ਵੀ ਥੋੜਾ ਡਰ ਜਾਂਦੀਆਂ ਵਾ।
ਡਰਦੀਆਂ ਵੀਰ ਜੀ, ਕੈਮਰੇ ਤੋਂ ਡਰਦੀਆਂ, ਬਾਕੀ ਹਿੱਲਦੀਆਂ ਨਹੀਂ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਗਾਂ ਜਿਹੜੀ ਆ, ਇਹ ਤੁਹਾਨੂੰ ਦਿਖਾ ਦਈਏ ਵੀ ਸੂਈ ਸਵਾਈ ਆ, ਤੇ ਥਣ ਇਹਦੇ ਦੇਖ ਸਕਦੇ ਲਾਗੇ ਤਾਂ। ਤੇ ਇਹਦੇ ਬਾਰੇ ਵੀ ਦੱਸ ਦਈਏ ਵੀਰ ਜੀ।
ਇਹਦਾ ਵੀਰ ਜੀ ਬੱਚਾ ਮਰ ਚੁੱਕਾ ਜੇ।
ਅੱਛਾ, ਇਹਦਾ ਬੱਚਾ ਮਰ ਚੁੱਕਾ ਹੈ।
ਹਾਂਜੀ ਹਾਂਜੀ। ਤੇ ਬੱਚਾ ਨਹੀਂ ਜੀ ਇਹਦਾ ਹੈਗਾ, ਦੁੱਧ 15 ਕਿਲੋ ਹੋਊਗਾ ਬੈਠ ਕੇ।
ਠੀਕ ਹੈ। ਹੈਗਾ 15 ਲੀਟਰ ਪੱਕਾ ਦੁੱਧ।
ਮੈਂ ਨਾ 15 ਕਿਲੋ ਕੰਡਾ ਆਪਣਾ ਕੋਈ ਨਾਲ ਲੈ ਕੇ ਆਵੇ।
ਤੇ ਉਤਰਾ ਪਤਾ ਸੂਈ ਨੂੰ ਕਿੰਨਾ ਕੁ ਚਿਰ ਹੋਇਆ ਹੋਊਗਾ?
ਸੂਈ ਨੂੰ ਵੀਰ ਜੀ ਇਹਨੂੰ ਅੱਜ 15 ਕੁ ਦਿਨ ਹੋ ਗਏ ਜੇ।
ਅੱਛਾ
ਇਹ ਵੀਰ ਜੀ ਲਈ ਆਪਾਂ ਫਾਰਮ ਚੋਂ, ਖੁੱਲੀ ਗਾਂ ਫਿਰਦੀ ਆਈ ਆ।
ਅੱਛਾ, ਪਿੱਛੋਂ ਇਸ ਤਰ੍ਹਾਂ ਹੀ ਬੱਚਾ ਪਿੱਛੇ ਹੀ ਮਰਿਆ ਸੀ?
ਨਾ ਨਾ, ਬੱਚੇ ਦੇ ਨਾਲ ਵੀਰ ਜੀ ਆਪਾਂ ਪਹਿਲਾਂ ਲਈ ਸੀ, ਫੇਰ ਆਪਾਂ ਤੁਹਾਨੂੰ ਪਤਾ ਬੱਚੇ ਦੇ ਨਾਲ ਤੇ ਫਿਰ ਮੁੱਲ ਉੱਚਾ ਹੀ ਹੋਣਾ ਸੀ, ਤੇ ਹੁਣ ਆਪਾਂ ਥੋੜੀ ਥਾਂ ਥਾਂ ਕਰਕੇ ਲੈ ਲਈ, ਹੁਣ ਦੇ ਵੀ ਆਪਾਂ ਜਾਇਜ਼ ਹੀ ਦੇਣੀ ਆ।
ਅੱਛਾ, ਹਾਂਜੀ। ਅੱਛਾ, ਬੱਚਾ ਉਹਨਾਂ ਦੇ ਘਰੇ ਹੀ ਮਰ ਗਿਆ।
ਬੱਚਾ ਉਹਨਾਂ ਦੇ ਘਰੇ ਮਰਿਆ। ਤੇ ਬਾਕੀ ਵੀਰ ਜੀ ਚਵਾਈ ਦੀ ਮਸ਼ੀਨੀ ਹੁੰਦੀ ਜੇ, ਤੇ ਬਾਕੀ ਚੋਣ ਲੱਗਿਆ ਮਾੜਾ ਮਾੜਾ ਕਰਦੀ, ਆਪਾਂ ਵਿਖਾ ਦੇਣਾ ਹੁਣੇ ਵੀਡੀਓ 'ਚ।
ਠੀਕ ਹੈ। ਅੱਛਾ, ਦਿਖਾ ਹੀ ਦੋ ਪਹਿਲਾਂ, ਫੇਰ ਹੀ ਤੋਰਦੇ ਹਾਂ।
ਹਾਂਜੀ ਹਾਂਜੀ। ਹਾਂ, ਗਲਤ ਕੰਮ ਵੀਰ ਜੀ ਕਰਨਾ ਨਹੀਂ ਆ, ਐਵੇਂ ਕਿਸੇ ਨੂੰ ਝੂਠ ਮਾਰ ਕੇ ਦੇ ਦਈਏ ਗੱਲ।
ਹਾਂਜੀ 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 ਹਾਂਜੀ,
ਆਹ ਇੱਕੋ ਮਿੰਟ ਪਹਾੜਾ ਪਾਉਣਾ ਪੈਂਦਾ ਜੀ ਵੀਰ ਜੀ ਨਾਲ।
ਠੀਕ ਹੈ। ਹੁਣ ਇਹ ਤੁਹਾਨੂੰ ਦਿਖਾ ਦਿੰਦੇ ਆ ਸਾਰਾ।
ਹਾਂਜੀ ਹਾਂਜੀ, ਪਹਾੜਾ ਪਾ ਲੈਣ ਦੋ।
ਆ ਗਾੜੀ ਆ, ਪਹਾੜਾ ਪਾ ਦੇਣਾ ਥੋੜਾ ਕਿਤੇ, ਬਹਿ ਜਾਣਾ ਵਾ ਥੱਲੇ ਇਸ ਤਰ੍ਹਾਂ।
ਲਾਇਆ ਤੇ ਰੱਸੀ ਵੀਰ ਜੀ ਨੂੰ ਥੱਲੇ ਪਾਉਣੀ ਪੈਂਦੀ ਜੀ।
ਅੱਛਾ, ਰੱਸੀ ਇਹਨੂੰ ਥੱਲੇ ਪਾਈ ਦੀ ਆ।
ਐਂ ਜੀ ਵੀਰ ਜੀ, ਤੇ ਐਂ ਜੀ।
ਇਹ ਆ ਵੀ ਸਾਰੀਆਂ ਚੀਜ਼ਾਂ ਜਿਹੜੀਆਂ ਦੱਸਣੀਆਂ ਚਾਹੀਦੀਆਂ ਵਾ।
ਲਾਲ ਕਰ ਲਾਲ
ਆਹ ਵੇਖੋ ਵੀਰ ਜੀ, ਉਹ ਮਸ਼ੀਨੀ ਚਵਾਈ ਤੇ ਲੱਗੀ ਸੀ ਨਾ, ਮਸ਼ੀਨੀ ਚਵਾਈ ਦਾ ਤੁਹਾਨੂੰ ਪਤਾ ਜਿਹੜਾ ਡੰਗਰ ਆ ਨਾ, ਉਹ ਬਦੋ ਬਦੀ ਮਾੜਾ ਮੋਟਾ ਤੁਹਾਨੂੰ ਪਤਾ ਕਰਦਾ, ਤੇ ਜੇ ਕੋਈ ਮਸ਼ੀਨੀ ਚਵਾਈ ਵਾਲਾ ਲੈ ਜਾਊਗਾ ਫਿਰ ਨਹੀਂ ਵੀਰ ਜੀ।
ਅੱਛਾ, ਹਾਂਜੀ। ਅੱਛਾ,
ਆ ਮਾੜਾ ਜਿਹਾ ਇੰਜ ਪਹਾੜਾ ਪਾਉਣਾ ਪੈਂਦਾ, ਉਦਾਂ ਕੋਈ ਗੱਲ ਨਹੀਂ ਆ। ਆਹ ਵੇਖੋ ਵੀਰ ਜੀ,
ਇੱਕ ਵਾਰੀ ਦੂਰ ਤੋਂ ਦੇਖ ਸਕਦੇ ਜੀ।
ਮਾੜੀਆਂ ਧਾਰਾਂ ਮਰਾ ਦੀ। ਆਹ ਵੇਖੋ, ਹਿੱਲਦੀ ਨਹੀਂ ਆ।
ਅੱਛਾ,
ਜਿਹੜੀ ਭਾਵੇਂ ਨਿੱਕੀ ਜਿਹੀ ਵੀ ਗੱਲ ਡੰਗਰ ਕੋ ਦੱਸ ਕੇ ਦੇਣੀ ਹੈ, ਝੂਠ ਮਾਰ ਕੇ ਨਹੀਂ ਵੀਰ ਜੀ ਡੰਗਰ ਦੇਣਾ, ਭਾਵੇਂ 10 ਦਿਨ ਇੱਥੇ ਬੱਝਿਆ ਰਵੇ।
ਅੱਛਾ, ਠੀਕ ਹੈ।
ਆਹ ਵੇਖੋ ਵੀਰ ਜੀ, ਵੇਖੋ ਕਿੰਨਾ ਕੁ ਛੜੱਪੇ ਦਈ ਲਾਉਣ। ਆਹ ਵੇਖੋ ਚਵਾਈ ਵੇਖੋ,
ਤੇ ਪਿਛਲੇ ਥਣਾਂ ਦਾ ਦਿਖਾ ਦਿਓ ਜਵਾ।
ਉਹਦਾ ਕਰਦੀ ਨਹੀਂ, ਹੱਥ ਫੜ ਲਓ।
ਆਹ ਵੇਖੋ ਵੀਰ ਜੀ, ਵੇਖੋ ਚਵਾਈ ਮਗਰ ਲਿਆਂ ਦੀ, ਚਵਾਈ ਪੂਰੀ ਓਕੇ ਆ।
ਮੱਘ ਵਾਂਗ ਬੋਲਦੀ, ਮੱਘ ਵਾਂਗ। ਅੱਜ ਮੱਘ ਨਹੀਂ ਬੋਲਦਾ।
ਠੀਕ, ਚਲੋ ਖੋਲੋ ਹਾਂ, ਤੋਲ ਕੇ ਦਿਖਾਈ ਦਈਏ ਇੱਕ ਵਾਰੀ ਚੰਗੀ ਤਰ੍ਹਾਂ।
ਪਿੱਛੋਂ ਵਿਖਾ ਦੋ ਮਾੜਾ ਜਿਹਾ ਚੰਗੀ ਤਰ੍ਹਾਂ। ਆਹ ਵੇਖੋ ਰੱਸੀ ਵੀਰ ਜੀ ਥੱਲੇ ਆ ਮਾੜੀ ਚੰਗੀ ਤਰ੍ਹਾਂ ਫੇਰ ਵਿਖਾ ਦਿਓ।
ਠੀਕ ਆ।
ਐਂ ਜੀ ਬਸ। ਆਹ ਵੇਖੋ
ਉੱਤੇ ਨਹੀਂ ਜੇ ਪੈਣੀ ਰੱਸੀ, ਥੱਲੇ ਪੈਣੀ ਜੀ।
ਉੱਤੇ ਨਹੀਂ ਪਾਈ ਦੀ ਰੱਸੀ।
ਉੱਤੇ ਮਸ਼ੀਨੀ ਚਵਾਈ ਦੀ ਤੁਹਾਨੂੰ ਪਤਾ ਥੱਲੇ ਪਾਉਣੀ ਪੈਂਦੀ ਆ।
ਠੀਕ ਆ।
ਹਾਂਜੀ ਹਾਂਜੀ।
ਜਿਸ ਤਰ੍ਹਾਂ ਪਿੱਛੋਂ ਗਜਾਈ ਆ, ਜਿਸ ਤਰ੍ਹਾਂ ਪਿੱਛੋਂ ਆਈ ਆ, ਉਸ ਤਰ੍ਹਾਂ ਹੀ ਗਾਂ ਚੱਲ ਜਾਣੀ ਆ।
ਗਿੱਜੀ ਆਈ। ਹਾਂਜੀ, ਜਾ ਕੇ ਕੋਈ ਮੇਰਾ ਭਰਾ ਮਸ਼ੀਨ ਲਾ ਲੂਗਾ ਨਾ ਤੇ ਐ ਜਿੱਥੇ ਲੱਤਾਂ ਕੱਢ ਦੂ ਉੱਥੇ ਕੱਢ ਦੂਗੀ।
ਹਾਂਜੀ, ਠੀਕ ਆ।
ਹਾਂਜੀ, ਤੇ ਥਣ ਵੇਖੋ ਵੀਰ ਜੀ, ਕੱਲਾ ਕੱਲਾ ਗੁੱਟ ਗੁੱਟ ਤੇ ਲੱਗਾ। ਕੱਦ ਪੂਰਾ ਵੀਰ ਜੀ ਵੱਡਾ, ਫੁੱਲ ਸਾਈਜ਼ ਜੇ ਰੈਡ।
ਕੱਦ ਕਾਠ ਪੱਖੋਂ ਤੇ ਚੰਗੀ ਆ ਪੂਰੀ।
ਆਹ ਵੇਖੋ ਵੀਰ ਜੀ, ਕੱਦ ਵੱਡਾ ਤੇ ਮੁੱਲ ਛੋਟੇ, ਮੁੱਲ ਛੋਟਾ ਤੇ ਕੱਦ ਵੱਡਾ।
ਅੱਛਾ, ਚਲੋ ਲੈ ਜਾਓ ਫਿਰ। ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਚੰਗੀਆਂ ਵਾ।
ਥਣ ਵੇਖੋ ਵੀਰ ਜੀ ਕਿੱਡੀ ਕੁਆਲਿਟੀ ਦਾ ਲੱਗਾ। ਲਾਗੇ ਤੋਂ ਵੀਰ ਜੀ ਵਿਖਾ ਦਿਓ ਚੰਗੀ ਤਰ੍ਹਾਂ ਕੈਮਰਾ ਮਾਰ ਕੇ, ਮਿਲਕ ਵੇਨ ਵਿਖਾ ਦਿਓ ਚੰਗੀ ਤਰ੍ਹਾਂ।
ਆਹ ਦੇਖ ਸਕਦੇ ਹਵਾਨੇ ਦੇ ਨਾੜਾਂ ਇਹਦੀਆਂ ਇੱਕ ਵਾਰੀ, ਮਿਲਕ ਵੇਨ ਵੀ ਚੰਗੀ
ਆ ਮਗਰੋਂ ਵੀਰ ਜੀ ਵਿਖਾ ਦਿਓ ਚੰਗੀ ਤਰ੍ਹਾਂ ਕੈਮਰਾ ਮਾਰ ਕੇ। ਆ ਵੇਖੋ ਲਾਗੇ।
ਤੇ ਇਹਦਾ ਦੱਸ ਦਈਏ ਮੁੱਲ ਫਿਰ।
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਅੱਛਾ,
ਬਾਕੀ ਵੀਰ ਜੀ ਜਿੱਡਾ ਤੇ ਕੱਦ ਬੁੱਤ ਆ, ਜਿੰਨਾ ਰੰਗ ਢੰਗ ਆ ਨਾ, ਤੇ ਬੱਚਾ ਹੁੰਦਾ ਨਾ ਨਾਲ, ਫੇਰ ਤੇ ਵੈੜ ਵੇਚਣੀ ਦੀ 75,000 ਦੀ, ਪਰ ਹੁਣ ਜਾਇਜ਼ ਹੀ ਦੇ ਦੇਣੀ ਆ।
ਹਾਂਜੀ ਹਾਂਜੀ। ਕਿੰਨੇ ਦੀ?
ਹੁਣ ਵੀਰ ਜੀ ਜਿਹੜੀ ਦੇਣੀ ਆ ਨਾ ਪੂਰੇ 50 ਦੀ ਦੇ ਦਈਏ।
ਨਹੀਂ, ਪੂਰੇ 50 ਦੀ ਨੇ ਕਰੀਏ।
ਬਾਕੀ ਵੀਰ ਜੀ ਕਿਸੇ ਦੇ ਘਰ ਜਾ ਕੇ ਬੱਚਾ ਮਰ ਸਕਦਾ ਹੈ। ਹਾਂਜੀ, ਹੁਣ ਤੇ ਚਲੋ ਬੱਚੇ ਦੀ ਤੇ ਕਾਟ ਮਾੜੀ ਮੋਟੀ ਚਲੋ ਲੱਗਣੀ ਆ।
ਹਾਂਜੀ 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 ਹਾਂਜੀ।
ਹਾਂਜੀ, ਹੁਣ ਵੀਰ ਜੀ ਜਿਹੜੀ ਦੇਣੀ ਹਾਂ ਨਾ ਇਹਨਾਂ ਪੂਰੇ 45,000 ਦੀ ਵੈੜ ਦੇ ਦਾਂਗੇ, 45,000 ਦੀ।
45,000 ਦੀ।
ਬਾਕੀ ਵੀਰ ਜੀ 15 ਕਿਲੋ ਦੁੱਧ ਹੋਊਗਾ, 14 ਕਿਲੋ ਕਰਕੇ ਦਾਂਗੇ।
ਠੀਕ ਆ।
ਹਾਂਜੀ, ਤੇ ਬਾਕੀ ਕੋਈ ਵੀਰ ਭਰਾ ਜਾ ਕੇ ਸਾਂਭ ਲੂਗਾ, ਦੁੱਧ 18 ਕਿਲੋ ਇਹਨੇ ਕਰ ਜਾਣਾ। ਦੁੱਧ ਵੀਰ ਜੀ ਜਿੱਦਣ ਆਪਾਂ ਪਹਿਲੇ ਦਿਨ ਇਹ ਲਈ ਸੀ ਨਾ ਬੱਚੇ ਦੇ ਨਾਲ ਵੈੜ, ਦੁੱਧ ਦੇ ਕੋਲ 20 ਕਿਲੋ ਸੀ ਤੇ ਇੱਕ ਮਸ਼ੀਨੀ ਚਵਾਈ ਉੱਥੇ ਹੁੰਦੀ ਸੀ, ਤੇ ਅਸੀਂ ਆ ਕੇ ਹੱਥ ਨਾਲ ਕਰਨ ਲੱਗ ਪਏ, ਹੱਥ ਨਾਲ ਵੀ ਚਲੋ ਗਿੱਝ ਗਈ ਆ ਕਰਮ ਵਾਲੀ।
ਬਾਕੀ ਹਾਂਜੀ। ਅੱਛਾ, ਹਾਂਜੀ, ਠੀਕ ਆ,
ਹਾਂਜੀ ਹਾਂਜੀ, ਤੇ ਐਰਕੀ ਸੂਆ ਪਿਓਰ ਦੂਜਾ ਸੂਆ ਸੂਈ ਜੇ, ਪਹਿਲੇ ਸੂਏ ਹੋਈ ਨਾ ਮਸ਼ੀਨੀ ਚਵਾਈ, ਤੇ ਐਰਕੀ ਵੀ ਨਾ ਮਸ਼ੀਨੀ ਕੀਤੀ ਆ।
ਠੀਕ ਆ। ਤੇ ਬਾਕੀ ਇਹ ਆ ਵੀ ਚਲੋ
ਹਾਂਜੀ, ਤੇ ਮਸ਼ੀਨ ਦੀ ਚਵਾਈ ਜਿਹੜੀ ਵੀਰ ਜੀ ਤੇਜ਼ ਹੁੰਦੀ ਆ। ਤੇ ਇੱਕ ਉਹ ਵੈੜ ਵੀਰ ਜੀ ਵਿਖਾ ਦਈਏ।
ਅਜੇ ਉਹ ਵੀ ਵੈੜ ਰਹਿੰਦੀ ਆ।
ਹਾਂਜੀ ਹਾਂਜੀ
ਇਹ ਆ ਵੀ ਕੋਈ ਵੀਰ ਫੋਨ ਲਾਵੇ, ਮਾਨਤਾਨ ਤੇ ਮੌਕੇ ਤੇ ਹੋਣੇ ਹੀ ਹੁੰਦੇ ਆ।
ਹਾਂਜੀ ਹਾਂਜੀ, ਮੌਕੇ ਤੇ ਮਾਨਤਾਨ ਖੁੱਲੇ ਹੋਣਗੇ।
ਮੁੱਲ ਤੇ ਚਲੋ ਸਾਰਿਆਂ ਨੇ ਕਰਨਾ ਹੀ ਆ।
ਵੇਖੋ ਵੀਰ ਜੀ ਫੇਸ ਵੇਖੋ ਇਹਦਾ।
ਇਹਦਾ ਸੂਆ ਕਿੰਨਵਾਂ ਜੀ?
ਪਹਿਲਾ ਵੀਰ ਜੀ ਪਿਓਰ ਪਹਿਲਾ ਸੂਆ ਜੀ, ਤੇ ਮਗਰ ਬੱਛੀ ਜੀ HF।
ਪਹਿਲਾ ਹੀ ਸੂਆ। ਠੀਕ ਹੈ। ਤੇ ਮਗਰ ਇਹਦੇ ਵੱਛੀ ਆ।
ਹਾਂਜੀ ਹਾਂਜੀ, ਥਣ ਇਹਦਾ ਵੀਰ ਜੀ ਵਿਖਾ ਦਿਓ ਲਾਗੇ ਤੋਂ।
ਆਹ ਥਣ ਦੇਖ ਸਕਦੇ ਜੀ ਇਹਦੇ। ਖੋਲੋ, ਤੋਰ ਦੋ ਇਹਨੂੰ।
ਇਹ ਆ ਆਈ ਹੈ ਵੀਰ ਜੀ ਹੁਣੇ ਹੀ।
ਹੁਣੇ ਆਈ ਵੀਰ ਜੀ ਇਹ ਗੱਡੀ।
ਅਜੇ ਥੋੜਾ ਚਿਰ ਹੋਇਆ ਵੀ ਇਹਨੂੰ ਆਈ ਨੂੰ।
ਹਾਂਜੀ ਹਾਂਜੀ, ਗੱਡੀ ਹੁਣੇ ਲਾ ਗਈ। ਫਿਕਸ ਜਿਹਾ ਨਾ ਥੋੜਾ ਜਿਹਾ।
ਨਿੱਗਰ ਹਵਾਨੇ ਦੀ ਆ।
ਬਾਕੀ ਵੀਰ ਜੀ ਕੱਦ ਕਾਠ ਚ ਅਗਲੇ ਸੂਏ ਵੱਛੀ ਪੂਰੀ ਬਣੂਗੀ। ਆ ਵੇਖੋ ਜਦੋਂ ਆਏ ਹੁੰਦੇ ਨਾ ਵੀਰ ਜੀ ਓਪਰੇ ਘਰੋਂ ਡੰਗਰ, ਫਿਰ ਕਰਦੇ ਮਾੜਾ ਮੋਟਾ।
ਤੇ ਇਹਦਾ ਫਿਰ ਮੁੱਲ?
ਬਾਕੀ ਵੀਰ ਜੀ ਠੰਡੀ ਧੀਰੀ ਆ ਵੇਖੋ।
ਉਹ ਤੇਰਾ ਦੁੱਧ ਕਿੰਨਾ ਇਹਦੇ ਕੋਲ?
ਮੁੱਲ ਤਾਂ ਉਹਦਾ 38,000।
ਮੈਂ ਨਾ ਵੀਰ ਜੀ ਆ ਵੇਖੋ ਕੱਟ ਵਾਲਾ ਲੇਵਾ ਲੱਗਾ, ਆ ਵੇਖੋ ਕੱਟ ਵਾਲਾ ਲੇਵਾ। ਹਾਂਜੀ, ਦੁੱਧ ਵੀਰ ਜੀ ਇਹਦੇ ਕੋਲ ਜਿਹੜਾ ਪੱਕਾ 10 ਕਿਲੋ ਹੋਊਗਾ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ? ਹੈਗਾ ਪੱਕਾ ਦੁੱਧ?
ਮੈਂ ਨਾ 10 ਕਿਲੋ ਵੀਰ ਜੀ ਆਪਣੇ ਘਰੋਂ ਲੀਟਰ ਮਾਰ ਕੇ ਦਾਂਗੇ ਅਸੀਂ।
ਤੇ ਮੁੱਲ
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ?
ਇਹ ਜਿਹੜੀ ਹਾਂ ਨਾ ਹੀ ਦੇਣੀ ਆ ਨਾ ਪੂਰੇ ਵੀਰ ਜੀ, ਇਹ ਵੈੜ 36,000 ਦੀ ਦੇ ਦਾਂਗੇ।
36,000 ਦੀ।
36,000 ਦੀ ਵੀਰ ਜੀ ਵੈੜ ਦੇ ਦਾਂਗੇ, ਮਗਰ ਵੱਛੀ।
ਤੇ ਬਾਕੀ ਚਲੋ ਛੋੜ ਛੱਡ ਮੌਕੇ ਤੇ।
ਮੌਕੇ ਤੇ ਤੇ ਮਾਣ ਤਾਣ ਖੁੱਲੇ ਕਰਾਂਗੇ।
ਨਹੀਂ ਵੀਰ ਜੀ, ਛੋਟ ਕਰਾ ਹੀ ਲਓ ਤੁਸੀਂ ਜਿਹੜੀ ਕਰਾਉਣੀ ਹੈ।
ਕਿੰਨੇ ਦੀ ਕਰਨੀ ਆ, ਆਪ ਹੀ ਕਰ ਦੋ ਫਿਰ।
ਠੀਕ ਹੈ ਨੀ ਗੱਲ, 33,000 ਦੀ ਬਾਕੀ ਛੋਟ ਹੀ ਕਰਾਂਗੇ।
ਅੱਛਾ, 33,000।
36 ਚੋਂ ਕੀ ਛੋਟ ਕਰਨੀ, 33 ਚੋਂ ਛੋਟ ਕਰਾਂਗੇ।
ਠੀਕ ਹੈ ਜੀ,
ਬਾਕੀ ਵੀਰ ਜੀ ਆਪਾਂ ਉਦੋਂ ਵੀ ਵੈੜਾਂ ਪਾਈਆਂ ਸੀ 33 33,000 ਦੇ ਪਾ।
ਬਾਕੀ ਭੈਣ ਭਰਾਵਾਂ ਦੇ ਅੱਗੇ ਇਹੋ ਹੀ ਬੇਨਤੀ ਵੀ ਬਹੁਤਾ ਨਾ ਘਟਾਇਆ ਕਰੋ, ਬਾਕੀ ਅਸੀਂ ਮੁੱਲ ਹੀ ਜਾਇਜ਼ ਪਾਉਂਦੇ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਤੇ ਆਪਣੀ ਸਮਝ ਨਾਲ ਖੜੋ ਜੀ।